ਸਿੰਘ ਜੱਸੀ ਜੀ, ਜਿਹੜੇ ਕਿ ਸਾਰਿਆਂ ਦੇ ਜਾਣ ਪਛਾਣ ਵਾਲੇ ਨੇ, ਸਾਬਕਾ ਚੀਫ ਪਾਰਲੀਮਾਨੀ ਸਕੱਤਰ ਵੀ ਨੇ ਔਰ ਇਸ ਹਲਕੇ ਤੋਂ ਵਿਧਾਇਕ ਵੀ ਰਹੇ ਨੇ।
ਹਾਜ਼ਰੀ ਲਵਾਈ ਹੈ। ਪਿਛਲੇ ਸਮੇਂ ਦੇ ਵਿੱਚ ਦੇਖਿਆ ਜਿਵੇਂ ਕਾਫੀ ਏਰੀਆ ਹੈ, ਪਰ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹ ਭਰਤੀ ਵੀ ਕੀਤੀ ਹੈ।
ਸਿਰਫ ਆਪਣਾ ਹੀ ਸੂਬਾ ਜਿਹੜਾ ਪਛੜ ਰਿਹਾ ਹੈ। ਅੱਜ ਯੂਪੀ ਦੇ ਵਿੱਚ ਤੁਸੀਂ ਦੇਖ ਲਓ, ਕਰੋੜਾਂ ਦਾ ਇਕੱਠ ਹੈ। ਉੱਥੇ ਕੋਈ ਲੁੱਟਾਂ ਖੋਹਾਂ ਦੀ, ਕਾਸੇ ਦੀ, ਨਾ ਬੰਬ ਦੀ, ਨਾ ਹੋਰ ਦੀ, ਕਾਸੇ ਦੀ।
भारत माता की, भारत माता की, भारत माता की। सबका मेरा प्रणाम। बहुत दिन के बाद सब लोग।
ਦੇਖੋ, ਜਿਹੜੀ ਅੱਜ ਇਹ ਤਲਵੰਡੀ ਸਾਬੋ ਵਿਧਾਨ ਸਭਾ ਦੀ ਮੀਟਿੰਗ ਕੀਤੀ ਹੈ, ਇਹ ਮੀਟਿੰਗਾਂ ਦਾ ਸਿਲਸਿਲਾ ਪਿਛਲੇ ਦਿਨਾਂ ਤੋਂ ਸ਼ੁਰੂ ਕੀਤਾ ਹੈ ਕਿ ਹਰ ਵਿਧਾਨ ਸਭਾ ਵਾਈਜ਼ ਮੈਂਬਰਸ਼ਿਪ ਦਾ ਜਿਹੜਾ ਸਾਡਾ ਅਭਿਆਨ ਚੱਲਿਆ 2 ਸਤੰਬਰ ਤੋਂ ਲੈ ਕੇ ਇਹ 21 ਜਨਵਰੀ ਤੱਕ ਸੀਗਾ। ਅੱਜ ਵਿਧਾਨ ਸਭਾ ਤਲਵੰਡੀ ਦੇ ਵਿੱਚ ਸਾਰਾ ਦੇਖਿਆ ਗਿਆ ਕਿ ਸਾਡੀ ਕਿੰਨੀ ਮੈਂਬਰਸ਼ਿਪ ਹੋ ਗਈ ਹੈ, ਕਿੰਨੇ ਸਾਡੇ ਪਾਰਟੀ ਦੇ ਐਕਟਿਵ ਮੈਂਬਰ ਬਣ ਗਏ ਹੈ, ਉਹ ਸਾਰੀ ਸਮੀਖਿਆ ਕੀਤੀ ਗਈ ਹੈ। ਇਸ ਤੋਂ ਪਹਿਲਾਂ ਅਸੀਂ ਰਾਮਪੁਰਾ ਵਿਧਾਨ ਸਭਾ ਕੀਤੀ ਹੈ, ਉਸ ਤੋਂ ਬਾਅਦ ਮੌੜ ਤੇ ਆ ਤੀਸਰੀ ਮੀਟਿੰਗ ਤਲਵੰਡੀ ਸਾਬੋ ਦੀ ਕੀਤੀ ਹੈ। ਸੋ ਜਿੱਥੋਂ ਤੱਕ ਪਾਰਟੀ ਨੇ ਸਾਨੂੰ ਟੀਚਾ ਦਿੱਤਾ ਹੈ ਕਿ ਹਰ ਬੂਥ ਦੇ ਉੱਪਰ ਅਸੀਂ ਦੋ ਐਕਟਿਵ ਮੈਂਬਰ ਬਣਾਉਣੇ ਆ। ਐਕਟਿਵ ਮੈਂਬਰ ਦਾ ਭਾਵ ਹੈ ਕਿ ਜਿਹੜਾ ਬੰਦਾ ਪਾਰਟੀ ਦਾ ਮੈਂਬਰ ਬਣਿਆ, ਉਹਨੇ 50 ਮੈਂਬਰ ਬਣਾਉਣੇ ਜ਼ਰੂਰੀ ਹੈ। ਇਸ ਕਰਕੇ ਪਾਰਟੀ ਦੇ ਟੀਚੇ ਨੂੰ ਪੂਰਾ ਕਰਨ ਲਈ ਇਹ ਸਾਰੀ ਸਕੀਮ ਵੀ ਦੱਸੀ ਹੈ, ਰਣਨੀਤੀ ਬਣਾਈ ਹੈ ਕਿ ਕਿਵੇਂ ਅਸੀਂ ਟੋਲੀਆਂ ਬਣਾ ਕੇ ਪਿੰਡਾਂ ਦੇ ਵਿੱਚ ਜਾਣਾ ਹੈ ਔਰ ਕਿਵੇਂ ਅਸੀਂ ਜਿਹੜਾ ਹੈਗਾ ਇਸ ਟਾਰਗੇਟ ਨੂੰ ਅਚੀਵ ਕਰਨਾ ਹੈ। ਉਹ ਸਾਰੀ ਰਣਨੀਤੀ ਦੇ ਉੱਤੇ ਵਿਚਾਰ ਵਟਾਂਦਰਾ ਹੋਇਆ।
ਕਿਵੇਂ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ? ਤੁਸੀਂ ਮੈਂਬਰਸ਼ਿਪ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪਾਂਸ ਹੈਗਾ ਲੋਕਾਂ ਦਾ?
ਦੇਖੋ, ਇੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਸਾਡਾ ਬਠਿੰਡਾ ਜ਼ਿਲ੍ਹਾ ਦਿਹਾਤੀ, ਜਿਹਦੇ ਚ ਤਿੰਨ ਵਿਧਾਨ ਸਭਾ ਹਲਕੇ ਆਉਂਦੇ ਆ, ਰਾਮਪੁਰਾ 10,000 ਤੋਂ ਪਲੱਸ ਹੋ ਚੁੱਕਿਆ ਹੈ। ਜਿਹੜਾ ਮੌੜ ਆ ਸਾਡਾ ਪੂਰਾ ਦਿਹਾਤੀ ਏਰੀਆ, ਉੱਥੋਂ ਅਸੀਂ 9000 ਦੇ ਕਰੀਬ ਜਿਹੜੀ ਮੈਂਬਰਸ਼ਿਪ ਹੋ ਚੁੱਕੀ ਹੈ ਔਰ 7000 ਦੇ ਕਰੀਬ ਤਲਵੰਡੀ ਸਾਬੋ ਹੋ ਚੁੱਕੀ ਹੈ। ਤੇ ਇਹ ਜਿਹੜੀ ਮੈਂਬਰਸ਼ਿਪ ਹੈ, ਇਹ ਹਰ ਪਿੰਡ ਦੇ ਵਿੱਚੋਂ ਹੋਈ ਹੈ ਔਰ ਪਿੰਡਾਂ ਦੇ ਵਿੱਚੋਂ 10,000 ਮੈਂਬਰ ਬਣ ਜਾਣਾ, 9000 ਮੈਂਬਰ ਬਣ ਜਾਣਾ, ਇਹ ਇਸ ਗੱਲ ਦਾ ਸੰਕੇਤ ਹੈ ਕਿ ਲੋਕ ਭਾਰਤੀ ਜਨਤਾ ਪਾਰਟੀ ਨੂੰ ਚਾਹੁੰਦੇ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਜੇ ਸੂਬੇ ਨੂੰ ਬਚਾ ਸਕਦੀ ਹੈ, ਪੰਜਾਬ ਨੂੰ, ਤੇ ਉਹ ਭਾਰਤੀ ਜਨਤਾ ਪਾਰਟੀ ਹੀ ਬਚਾ ਸਕਦੀ ਹੈ, ਹੋਰ ਕੋਈ ਪਾਰਟੀ ਨਹੀਂ ਬਚਾ ਸਕਦੀ। ਸੋ ਇਹ ਮੈਂਬਰਸ਼ਿਪ ਦਾ ਹੋਣਾ ਦਿਹਾਤੀ ਏਰੀਏ ਦੇ ਵਿੱਚੋਂ ਇਸ ਗੱਲ ਦੀ ਗਵਾਹੀ ਹੈ।
ਮੀਟਿੰਗ ਕੀਤੀ ਗਈ ਹੈ।
ਅੱਜ ਮੈਂਬਰਸ਼ਿਪ ਬਾਰੇ ਮੀਟਿੰਗ ਸੀਗੀ। ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਚੱਲ ਰਹੀ ਹੈ, ਜਿਹੜੀ ਕਿ ਆਨਲਾਈਨ ਹੈ। ਸੋ ਅਸੀਂ ਹਰੇਕ ਬੂਥ ਤੇ ਦੋ ਐਕਟਿਵ ਮੈਂਬਰ ਬਣਾਉਣੇ ਹੈ। ਐਕਟਿਵ ਮੈਂਬਰ ਦਾ ਮਤਲਬ ਹੈ ਕਿ ਜਿਹਨੇ 50-50 ਮੈਂਬਰ ਅੱਗੋਂ ਬਣਾਏ ਆ, ਉਸ ਨੂੰ ਅਸੀਂ ਐਕਟਿਵ ਮੈਂਬਰ ਕਹਿੰਦੇ ਆ। ਸੋ ਹਰ ਬੂਥ ਤੇ ਅਸੀਂ ਘੱਟੋ ਘੱਟ 20 ਪਰਿਵਾਰ ਜਾਂ 200 ਮੈਂਬਰ ਆਪਦੇ ਨਾਲ ਜੋੜਨ ਦੀ ਸਾਡੀ ਜੋ ਟਾਰਗੇਟ ਹੈ, ਉਸ ਨੂੰ ਪੂਰਾ ਕਰਕੇ ਫਿਰ ਅਸੀਂ ਬੀਜੇਪੀ ਦਾ ਅਗਲਾ ਏਜੰਡਾ ਲੈ ਕੇ ਇੱਥੇ ਸਰਕਾਰ ਬਣਾਉਣਗੇ।
ਲੋਕ ਸਭਾ ਹਲਕੇ 'ਚ ਵੱਡਾ ਰਿਸਪੌਂਸ ਮਿਲਿਆ ਇਸ ਵਾਰ ਤੇ ਲੱਗਦਾ ਭਰਤੀ 'ਚ ਵੀ ਕਾਫੀ ਉਤਸ਼ਾਹ ਹੈਗਾ ਲੋਕਾਂ ਦਾ।
ਬਿਲਕੁਲ ਜੀ, 10-10 ਹਜ਼ਾਰ ਮੈਂਬਰ ਅਸੀਂ ਪ੍ਰਤੀ ਹਲਕਾ ਆਲਰੇਡੀ ਭਰਤੀ ਕਰ ਚੁੱਕੇ ਹਾਂ ਔਰ ਇਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੇਜ਼ ਕਰਾਂਗੇ, ਕਿਉਂਕਿ ਹੁਣ ਸਾਡੇ ਕੋਲੇ ਬਹੁਤ ਸਾਰੇ ਐਕਟਿਵ ਮੈਂਬਰ ਪਹਿਲਾਂ ਹੀ ਬਣ ਚੁੱਕੇ।